ਖਬਰ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਹੈ, ਜਿੱਥੇ ਕਿ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇਸ ਪਿੰਡ ਵਿੱਚ ਇੱਕ ਪਾਦਰੀ ਨੇ ਭੂਤ ਪ੍ਰੇਤ ਕੱਢਣ ਦੀ ਆੜ ਵਿੱਚ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ 30 ਸਾਲਾ ਮ੍ਰਿਤਕ ਸੈਮੂਅਲ ਮਸੀਹ ਬਿਮਾਰੀ ਦੇ ਚੱਲਦਿਆਂ ਪੀੜਤ ਸੀ। ਮਾਮਲੇ ਦੀ ਖਬਰ ਜਿੱਦਾਂ ਹੀ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਨੇ ਤਹਿਸੀਲਦਾਰ ਦੀ ਮੌਜੂਦਗੀ ਵਿੱਚ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਰਿਸਤਾਨ ਵਿੱਚੋਂ ਕਢਵਾ ਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ। ਇਸ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਰਾਖਲ ਪਤਨੀ ਮੰਗਾ ਮਸੀਹ ਵਾਸੀ ਸਿੰਘਪੁਰ ਥਾਣਾ ਧਾਰੀਵਾਲ ਨੇ ਬੀਤੇ ਦਿਨ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦਾ ਲੜਕਾ ਸੈਮੂਅਲ ਮਸੀਹ ਬਿਮਾਰ ਸੀ ਤੇ ਆਪਣੇ ਲੜਕੇ ਦੀ ਜਲਦ ਹੀ ਸਿਹਤਯਾਬੀ ਲਈ ਉਸ ਨੇ ਘਰ ਵਿੱਚ ਪਾਦਰੀ ਜੈਕਬ ਮਸੀਹ ਅਤੇ ਬਲਜੀਤ ਸਿੰਘ ਨੂੰ ਦੁਆ ਕਰਨ ਵਾਸਤੇ ਘਰ ਬੁਲਾਇਆ ਸੀ, ਜਿਨ੍ਹਾਂ ਨੇ ਆਪਣੇ ਨਾਲ ਅੱਧੀ ਦਰਜਨ ਤੋਂ ਵੱਧ ਹੋਰ ਵਿਅਕਤੀਆਂ ਨੂੰ ਬੁਲਾ ਲਿਆ ਤੇ ਬਾਅਦ ਵਿੱਚ ਉਹਨਾਂ ਵਿਅਕਤੀਆਂ ਨੇ ਉਹਨਾਂ ਦੇ ਲੜਕੇ ਦੀ ਭੂਤ ਕੱਢਣ ਦੀ ਆੜ ਵਿੱਚ ਕਾਫੀ ਮਾਰਕੁੱਟ ਕੀਤੀ ਤੇ ਉਸ ਨੂੰ ਮੰਜੇ ਤੇ ਪਾ ਕੇ ਚਲੇ ਗਏ, ਜਿਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੇ ਨੇੜੇ ਜਾ ਕੇ ਦੇਖਿਆ ਤਾਂ ਸੈਮੂਅਲ ਮਸੀਹ ਦੀ ਮੌਤ ਹੋ ਚੁੱਕੀ ਸੀ, ਜਿਸ ਨੂੰ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਹੀ ਕਬਰਸਤਾਨ ਵਿੱਚ ਦਫਨਾ ਦਿੱਤਾ। ਉਹਨਾਂ ਦੱਸਿਆ ਕਿ ਇਸ ਮਾਮਲੇ ਤੋਂ ਬਾਅਦ ਪੁਲਿਸ ਨੇ 4 ਵਿਅਕਤੀਆਂ ਸਮੇਤ 7 ਤੋਂ 8 ਨਾਮਾਲੂਮ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਇਹ ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰ ਹੈ। ਇੱਥੇ 30 ਸਾਲ ਦਾ ਨੌਜਵਾਨ ਸੀ ਸੈਮਲ, ਉਹ ਬਿਮਾਰ ਰਹਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ ਤੇ ਉਹ ਫਿਰ ਉਹਦੀ ਕੋਈ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਢਾਈ ਜਾ ਰਹੀ ਹੈ।
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਤੇ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ FIR launch ਕੀਤੀ ਹੈ। FIR launch ਕਰਨ ਤੋਂ ਬਾਅਦ ਫਿਰ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ? ਕਿੰਨੇ ਬੰਦੇ ਖਿਲਾਫ?
ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ 6-7 ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ?
ਨਹੀਂ, ਅਜੇ ਕੋਈ ਅਰੈਸਟ ਨਹੀਂ।
ਉਧਰ ਮੌਕੇ ਤੇ ਪਹੁੰਚੇ ਤਹਿਸੀਲਦਾਰ ਇੰਦਰਜੀਤ ਕੌਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਰ ਵਿੱਚੋਂ ਕਢਵਾ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ।
ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ, ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ। ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡਿਪਟੀ ਸਾਹਿਬ ਆਏ ਆ, SHO Dhariwal ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ ਜੀ ਵਿਅਕਤੀ ਦੀ?
ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ।
ਇਸ ਦੌਰਾਨ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੁਹਾਰ ਲਗਾਈ ਹੈ।
ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਕੀ ਗੱਲ ਹੋਈ ਰਾਤ ਦੀ?
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹ ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਇੱਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ 'ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ ਸੀ। ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ। ਤੇ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਅਸੀਂ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ ਹਾਂ।
ਕਬਰ ਫੇਰ ਪੁੱਟ ਰਹੇ ਹੋ?
ਕਬਰ ਫੇਰ ਪੁੱਟ ਰਹੇ ਹਾਂ।